ਚਲਾ ਜੀ, ਅੱਜ ਆਪਾਂ ਆਏ ਸੀ ਸਕੂਲ ਦੇ ਵਿੱਚ ਤੇ ਆਪਾਂ ਬਣਾਉਣ ਲੱਗੇ ਸੀ ਨੌ ਗ੍ਰਹਿਾਂ ਦਾ ਚਿੱਤਰ। ਦੇਖ ਸਕਦੇ ਹੋ, ਇਹ ਗਰਾਊਂਡ ਆਪਾਂ ਪਹਿਲਾਂ ਲਾਤੀ ਸੀਗੀ, ਸੂਰਜ ਆਪਾਂ ਬਣਾਤਾ ਸੀ ਪਹਿਲਾਂ, ਤੇ ਇਸ ਤੋਂ ਬਾਅਦ ਧਰਤੀ ਬਣਾਈ ਆਪਾਂ, ਸਾਰਾ ਬਣਾ ਰਹੇ ਹਾਂ ਹਲੇ। ਤੇ ਇਹ ਆਪਣੀ ਪੂਰੀ ਬੈਕਗਰਾਉਂਡ ਆ ਜੀ, ਦੇਖ ਸਕਦੇ ਹੋ, ਬਲੈਕ ਤੇ ਬਲੂ ਰੰਗ ਦੀ ਗਰਾਊਂਡ ਲਾਈ ਆਪਾਂ। ਤੇ ਆਹ ਪਏ ਆਪਣੇ ਕਲਰ, ਆ ਦੇਖ ਸਕਦੇ ਹੋ, ਬੁੱਧ ਗ੍ਰਹਿ ਬਣਾਤਾ ਜੀ ਆਪਾਂ, ਤੇ ਇੱਕ ਆਹ ਨਾਲ ਵਾਲਾ ਬਣਾਤਾ, ਸ਼ੁੱਕਰ ਹੈ ਕਿਹੜਾ, ਆ ਧਰਤੀ ਬਣਾਤੀ। ਠੀਕ ਹੈ ਜੀ, ਇਹ ਸੀਗਾ ਇਹ ਮੰਗਲ ਗ੍ਰਹਿ। ਤੇ ਇਹ ਮੰਗਲ ਗ੍ਰਹਿ ਤੋਂ ਬਾਅਦ ਇਹ ਜੁਪੀਟਰ ਜਿਹੜਾ ਇਹ ਦੇਖ ਰਹੇ ਤੁਸੀਂ, ਇਹ ਜੁਪੀਟਰ ਆ। ਠੀਕ ਹੈ ਜੀ, ਇਹ ਆਪਾਂ ਸ਼ਨੀ ਬਣਾਤਾ। ਠੀਕ ਕਰਤੇ ਆਪਾਂ, ਦੇਖ ਸਕਦੇ ਹੋ, ਬਲੂ ਤੇ ਬਲੈਕ ਦੀ ਬੈਕਗਰਾਉਂਡ ਸੀ। ਥੋੜ੍ਹਾ ਜਿਹਾ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਕਿਉਂਕਿ ਇਹ ਜਿਹੜੀ ਦੀਵਾਰ ਹੈ ਇਹਦੇ ਵਿੱਚ ਝਿਰਖੀਆਂ ਲਾਈਨਾਂ ਜਿਹੀਆਂ ਪਈਆਂ ਹੋਈਆਂ ਵੱਟ ਜੇ, ਜਿਵੇਂ ਤੁਸੀਂ ਦੇਖਦੇ ਹੋ। ਬਣਾਉਣਾ ਥੋੜ੍ਹਾ ਜਿਹਾ ਬਹੁਤ ਹਾਰਡ ਸੀਗਾ, ਫਿਰ ਵੀ ਆਪਾਂ ਚੱਲ ਖਿੱਚ ਧੂ ਕੇ ਬਣਾ ਹੀ ਦਿੱਤੇ। ਇਹ ਸੂਰਿਆ ਦੇਵ ਬਣਾਤਾ, ਮੰਗਲ ਵੀ ਬਣਾਤਾ, ਧਰਤੀ ਵੀ ਬਣਾਤੀ ਆਪਾਂ। ਇਹ ਜੁਪੀਟਰ ਆ ਤੇ ਅੱਗੇ ਉਹ ਸ਼ਨੀ ਬਣਾਤਾ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕੀ ਬਣਾਉਣਾ, ਕਰਦੇ ਹਾਂ ਸ਼ੁਰੂਆਤ। ਕੰਪਲੀਟ ਕਰਦੇ ਜੀ, ਬਾਰਡਰ ਰਹਿ ਗਿਆ।
ਬਾਰਡਰ ਹਜੇ ਰਹਿੰਦਾ, ਇਹ ਆਪਾਂ ਬਾਅਦ ਚੋਂ ਲਾਵਾਂਗੇ। ਬਲੂ ਤੇ ਬਲੈਕ ਦੀ ਬੈਕਗਰਾਉਂਡ ਸੀ। ਬਲੂ ਤੇ ਬਲੈਕ ਦੀ ਬੈਕਗਰਾਉਂਡ ਸੀ। ਸਕਦੇ ਹੋ, ਕਲੀਅਰ ਕਰਤਾ ਜੀ। ਯੁੱਗ ਵਿਗਿਆਨ ਦਾ ਬਣੀਏ ਸਮੇਂ ਦੇ ਹਾਣ ਦਾ ਆਹ ਪਿਕਚਰ ਬਣੀ ਹੈ। ਤੇ ਜਿਹੜਾ ਦੂਜਾ ਬੋਰਡ ਹੈ, ਇਹ ਸੋਲਰ ਸਿਸਟਮ, ਇਹ ਵੀ ਬਾਉਂਡਰੀ ਲਾ ਕੇ ਤੇ ਕਰਤਾ ਆਪਾਂ ਕਲੀਅਰ, ਨਾਲ ਵਾਈਟ ਲਾਈਨ। ਲਿਖਣ ਵਾਲੇ ਰਹਿ ਗਏ, ਉਹ ਜਦੋਂ ਮਰਜ਼ੀ ਲਿਖ ਲਿਖ ਸਕਦੇ ਹੋ। ਬੋਰਡ ਕੰਪਲੀਟ ਆ।